ਏਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ waheguru ਜੀ ਕੀ ਫਤਿਹ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਛਪੈ ਛੰਦ ਤਵੈ ਪ੍ਰਸਾਦ। ਚੱਕਰ ਚੇਹਨ ਅਰੁ ਵਰਨ ਜਾਤ ਅਰੁ ਪਾਤ ਨੇਹਨ ਜੇਹ। ਰੂਪ ਰੰਗ ਅਰੁ ਰੇਖ ਭੇਖ ਕੋ ਕਹਿ ਨ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੂ ਸਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਭੁਜੰਗ ਪ੍ਰਿਆਤ ਛੰਦ। ਨਮਸਤਵੰਗ ਅਕਾਲੈ ਨਮਸਤਵੰ ਕਿਰਪਾਲੈ। ਨਮਸਤੰਗ ਅਰੂਪੈ ਨਮਸਤੰਗ ਅਨੂਪੈ। ਨਮਸਤੰਗ ਅਪੇਖੈ ਨਮਸਤੰਗ ਅਲੇਖੈ। ਨਮਸਤੰਗ ਅਕਾਏ ਨਮਸਤੰਗ ਅਜਾਏ। ਨਮਸਤੰਗ ਅਗੰਜੈ ਨਮਸਤੰਗ ਅਭੰਜੈ। ਨਮਸਤੰਗ ਅਨਾਮੈ ਨਮਸਤੰਗ ਅਠਾਮੇ। ਨਮਸਤੰਗ ਅਕਰਮੰਗ ਨਮਸਤੰਗ ਅਧਰਮੰਗ। ਨਮਸਤੰਗ ਅਨਾਮੰਗ ਨਮਸਤੰਗ ਅਧਾਮੰਗ। ਨਮਸਤੰਗ ਅਜੀਤੈ ਨਮਸਤੰਗ ਅਪੀਤੈ। ਨਮਸਤੰਗ ਅਵਾਹੇ ਨਮਸਤੰਗ ਅਢਾਹੇ। ਨਮਸਤੰਗ ਅਨੀਲੈ ਨਮਸਤੰਗ ਅਨਾਦੈ। ਨਮਸਤੰਗ ਅਛੇਦੈ ਨਮਸਤੰਗ ਅਗਾਧੇ। ਨਮਸਤੰਗ ਅਗੰਜੈ ਨਮਸਤੰਗ ਅਭੰਜੈ। ਨਮਸਤੰਗ ਉਦਾਰੇ ਨਮਸਤੰਗ ਅਪਾਰੇ। ਨਮਸਤੰਗ ਸੁਏਕੈ ਨਮਸਤੰਗ ਅਨੇਕੈ। ਨਮਸਤੰਗ ਅਭੂਤੈ ਨਮਸਤੰਗ ਅਜੂਪੈ। ਨਮਸਤੰਗ ਨਿਰਕਰਮੈ ਨਮਸਤੰਗ ਨਿਰਭਰਮੈ। ਨਮਸਤੰਗ ਨਿਰਦੇਸੈ ਨਮਸਤੰਗ ਨਿਰਭੇਸੈ। ਨਮਸਤੰਗ ਨਿਰਨਾਮੈ ਨਮਸਤੰਗ ਨਿਰਕਾਮੈ। ਨਮਸਤੰਗ ਨਿਰਤਾਤੈ ਨਮਸਤੰਗ ਨਿਰਘਾਤੇ। ਨਮਸਤੰਗ ਨਿਰਧੂਤੈ ਨਮਸਤੰਗ ਅਪੂਤੈ। ਨਮਸਤੰਗ ਅਲੋਕੈ ਨਮਸਤੰਗ ਅਸੋਕੈ। ਨਮਸਤੰਗ ਨਿਰਤਾਪੈ ਨਮਸਤੰਗ ਅਥਾਪੇ। ਨਮਸਤੰਗ ਤਿਰਮਾਨੇ ਨਮਸਤੰਗ ਨਿਦਾਨੇ। ਨਮਸਤੰਗ ਅਗਾਹੈ ਨਮਸਤੰਗ ਅਬਾਹੇ। ਨਮਸਤੰਗ ਤ੍ਰਿਵਰਗੈ ਨਮਸਤੰਗ ਅਸਰਗੇ। ਨਮਸਤੰਗ ਪਰਭੋਗੈ ਨਮਸਤੰਗ ਸੁਜੋਗੈ। ਨਮਸਤੰਗ ਅਰੰਗੈ ਨਮਸਤੰਗ ਅਭੰਗੈ। ਨਮਸਤੰਗ ਅਗੰਮੈ ਨਮਸਤ ਸਤ ਰਮੈ। ਨਮਸਤੰਗ ਜਲਾਸਰੈ ਨਮਸਤੰਗ ਨਿਰਾਸਰੇ। ਨਮਸਤੰਗ ਅਜਾਤੇ ਨਮਸਤੰਗ ਅਪਾਤੇ। ਨਮਸਤੰਗ ਅਮਜਬੈ ਨਮਸਤ ਸਤ ਅਜਬੇ। ਆਦੇਸੰਗ ਅਦੇਸੈ ਨਮਸਤੰਗ ਅਭੇਸੈ। ਨਮਸਤੰਗ ਨਿਰਧਾਮੈ ਨਮਸਤੰਗ ਨਿਰਵਾਮੈ। ਨਮੋ ਸਰਬ ਕਾਲੈ ਨਮੋ ਸਰਬ ਦਿਆਲੈ। ਨਮੋ ਸਰਬ ਰੂਪੈ ਨਮੋ ਸਰਬ ਭੂਪੈ। ਨਮੋ ਸਰਬ ਖਾਪੇ ਨਮੋ ਸਰਬ ਥਾਪੇ। ਨਮੋ ਸਰਬ ਕਾਲੇ ਨਮੋ ਸਰਬ ਪਾਲੇ। ਨਮਸਤ ਸਤ ਦੇਵੈ ਨਮਸਤੰਗ ਦੇਵੈ ਨਮਸਤੰਗ ਅਜਨਮੈ ਨਮਸਤੰਗ ਸੁਬਨਮੇ। ਨਮੋ ਸਰਬ ਗਉਨੈ ਨਮੋ ਸਰਬ ਭਉਨੈ ਨਮੋ ਸਰਬ ਰੰਗੇ ਨਮੋ ਸਰਬ ਭੰਗੇ। ਨਮੋ ਕਾਲ ਕਾਲੈ ਨਮਸਤ ਸਤ ਦਿਆਲੈ ਨਮਸਤੰਗ ਅਵਰਨੈ ਨਮਸਤੰਗ ਅਮਰਨੇ। ਨਮਸਤੰਗ ਜਰਾਰੰਗ ਨਮਸਤੰਗ ਕਿਰਤਾਰੰਗ ਨਮੋ ਸਰਬ ਤੰਦੈ ਨਮੋ ਸਤਿ ਅਬੰਦੇ। ਨਮਸਤੰਗ ਨਿਰਸਾਕੈ ਨਮਸਤੰਗ ਨਿਰਵਾਕੈ ਨਮਸਤੰਗ ਰਹੀਮੈ ਨਮਸਤੰਗ ਕਰੀਮੈ। ਨਮਸਤੰਗ ਅਨੰਤੈ ਨਮਸਤੰਗ ਮਹੰਤੈ ਨਮਸਤ ਸਤ ਰਾਗੈ ਨਮਸਤੰਗ ਸੁਹਾਗੇ। ਨਮੋ ਸਰਬ ਸੋਖੰਗ ਨਮੋ ਸਰਬ ਪੋਖੰਗ ਨਮੋ ਸਰਬ ਕਰਤਾ ਨਮੋ ਸਰਬ ਹਰਤਾ। ਨਮੋ ਜੋਗ ਜੋਗੈ ਨਮੋ ਭੋਗ ਭੋਗੈ ਨਮੋ ਸਰਬ ਦਿਆਲੈ ਨਮੋ ਸਰਬ ਪਾਲੇ। ਚਾਚਰੀ ਛੰਦ ਤਵੈ ਪ੍ਰਸਾਦ। ਅਰੂਪ ਹੈ ਅਨੂਪ ਹੈ ਅਜੂ ਹੈ ਅਭੂ ਹੈ ਅਲੇਖ ਹੈ ਅਪੇਖ ਹੈ ਅਨਾਮ ਹੈ ਅਕਾਮ ਹੈ। ਆਦੇਹ ਹੈ ਅਭੇ ਹੈ ਅਜੀਤ ਹੈ ਅਭੀਤ ਹੈ ਤ੍ਰਿਮਾਨ ਹੈ ਨਿਦਾਨ ਹੈ ਤ੍ਰਿਵਰਗ ਹੈ ਅਸਰਗ ਹੈ। ਅਨੀਲ ਹੈ ਅਨਾਦ ਹੈ ਅਜੇਅ ਹੈ ਆਜ਼ਾਦ ਹੈ ਅਜਨਮ ਹੈ ਅਬਰਨ ਹੈ ਅਭੂਤ ਹੈ ਅਭਰਨ ਹੈ। ਅਗੰਜ ਹੈ ਅਭੰਜ ਹੈ ਅਚੂਜ ਹੈ ਅਚੰਜ ਹੈ ਅਮੀਕ ਹੈ ਰਫੀਕ ਹੈ ਅਧੰਦ ਹੈ ਅਬੰਧ ਹੈ। ਨਿਰਬੂਝ ਹੈ ਅਸੂਝ ਹੈ ਅਕਾਲ ਹੈ ਅਜਾਲ ਹੈ ਅਲਾਹ ਹੈ ਅਜਾਹ ਹੈ ਅਨੰਤ ਹੈ ਮਹੰਤ ਹੈ। ਅਲੀਕ ਹੈ ਨਿਰਸੀਕ ਹੈ ਨਿਰਲੰਭ ਹੈ ਅਸੰਭ ਹੈ ਅਗੰਮ ਹੈ ਅਜੰਮ ਹੈ ਅਭੂਤ ਹੈ ਅਛੂਤ ਹੈ। ਆਲੋਕ ਹੈ ਅਸ਼ੋਕ ਹੈ ਅਕਰਮ ਹੈ ਅਪਰਮ ਹੈ ਅਜੀਤ ਹੈ ਅਭੀਤ ਹੈ ਅਬਾਹ ਹੈ ਅਗਾਹ ਹੈ। ਅਮਾਨ ਹੈ ਨਿਦਾਨ ਹੈ ਅਨੇਕ ਹੈ ਫਿਰ ਏਕ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਸਰਬ ਮਾਨੈ ਸਮਸਤੀ ਨਿਧਾਨੈ ਨਮੋ ਦੇਵ ਦੇਵੈ ਅਪੇਖੀ ਅਭੇਵੈ। ਨਮੋ ਕਾਲ ਕਾਲੇ ਨਮੋ ਸਰਬ ਪਾਲੇ ਨਮੋ ਸਰਬ ਗਉਣੇ ਨਮੋ ਸਰਬ ਪਾਉਣੇ। ਅਨੰਗੀ ਅਨਾਥੈ ਨਿਰਸੰਗੀ ਪ੍ਰਮਾਥੈ ਨਮੋ ਪਾਨ ਪਾਨੈ ਨਮੋ ਮਾਨ ਮਾਨੇ। ਨਮੋ ਚੰਦਰ ਚੰਦਰੈ ਨਮੋ ਪਾਨ ਪਾਨੈ ਨਮੋ ਗੀਤ ਗੀਤੈ ਨਮੋ ਦਾਨ ਤਾਨੇ। ਨਮੋ ਨਿਰਤ ਨਿਰਤੈ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਦ ਬਾਦੇ। ਆਨੰਗੀ ਅਨਾਮੈ ਸਮਸਤੀ ਸਰੂਪੈ ਪ੍ਰਭੰਗੀ ਪਰਮਾਤੈ ਸਮਸਤੀ ਵਿਭੂਤੈ। ਕਲੰਕੰ ਬਿਨਾਨੇ ਕਲੰਕੀ ਸਰੂਪੈ ਨਮੋ ਰਾਜ ਰਾਜੈ ਸਰਬੰਗ ਪਰਮ ਰੂਪੈ। ਨਮੋ ਜੋਗ ਜੋਗੈ ਸਰਬੰਗ ਪਰਮ ਸਿੱਧੈ ਨਮੋ ਰਾਜ ਰਾਜੈ ਸਰਬੰਗ ਪਰਮ ਵਿਦੈ। ਨਮੋ ਸ਼ਸਤਰ ਪਾਣੈ ਨਮੋ ਅਸਤਰ ਮਾਣੈ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ।
ਅਪੇਖੀ ਅਭਰਮੀ ਅਭੋਗੀ ਅਭੁਗਤੈ। ਨਮੋ ਜੋਗ ਜੋਗੈ ਸਰਬੰਗ ਪਰਮ ਜੁਗਤੈ। ਨਮੋ ਨਿਤ ਨਰਾਇਣੈ ਕਰੂਰ ਕਰਮੈ। ਨਮੋ ਪ੍ਰੇਤ ਪ੍ਰੇਤ ਦੇਵੈ ਸੁਧਰਮੈ। ਨਮੋ ਰੋਗ ਹਰਤਾ ਨਮੋ ਰਾਗ ਰੂਪੈ। ਨਮੋ ਸਾਹ ਸਾਹੰਗ ਨਮੋ ਭੂਪ ਭੂਪੈ। ਨਮੋ ਦਾਨ ਦਾਨੈ ਨਮੋ ਮਾਨ ਮਾਨੈ। ਨਮੋ ਰੋਗ ਰੋਗੈ ਨਮਸਤੰਗ ਇਸਨਾਨੰਗ। ਨਮੋ ਮੰਤਰ ਮੰਤਰੰਗ ਨਮੋ ਜੰਤਰ ਜੰਤਰੰਗ। ਨਮੋ ਇਸ਼ਟ ਇਸ਼ਟੈ ਨਮੋ ਤੰਤਰ ਤੰਤਰੰਗ। ਸਦਾ ਸੱਚ ਦਾਨੰਦ ਸਰਬੰਗ ਪਰਣਾਸੀ। ਅਨੂਪੇ ਅਰੂਪੈ ਸਮਸਤੁਲ ਨਿਵਾਸੀ। ਸਦਾ ਸਿੱਧ ਦਾ ਬੁੱਧ ਦਾ ਬਿਰਦ ਕਰਤਾ। ਆਦੋ ਉਰਦ ਉਰਦੰਗ ਓਗੰਗ ਉਗਹਰਤਾ। ਪਰਮ ਪਰਮ ਪਰਮੇਸ਼ਵਰੰਗ ਪ੍ਰੋਸ਼ਲ ਪਾਲੰਗ। ਸਦਾ ਸਰਬ ਸਿੱਧ ਦਾਤਾ ਦਿਆਲੰਗ। ਅਛੇਦੀ ਅਭੇਦੀ ਅਨਾਮੰਗ ਅਕਾਮੰਗ। ਸਮਸਤੋ ਪਰਾਜੀ ਸਮਸਤ ਸਤ ਧਾਮੰਗ। ਤੇਰਾ ਜੋਰ ਚਾਚਰੀ ਛੰਦ। ਜਲੇ ਹੈ ਥਲੇ ਹੈ ਅਪੀਤ ਹੈ ਅਭੇ ਹੈ ਪ੍ਰਭੂ ਹੈ ਅਜੂ ਹੈ ਆਦੇਸ ਹੈ ਅਭੇਸ ਹੈ। ਭੁਜੰਗ ਪ੍ਰਿਆਤ ਛੰਦ। ਆਗਾਧੇ ਅਬਾਧੇ ਆਨੰਦੀ ਸਰੂਪੈ। ਨਮੋ ਸਰਬ ਮਾਨੈ ਸਮਸਤੀ ਨਿਦਾਨੈ। ਨਮਸਤਵੰਗ ਨਿਰਨਾਥੈ ਨਮਸਤਵੰਗ ਪਰਮਾਥੈ। ਨਮਸਤਵੰਗ ਅਗੰਜੈ ਨਮਸਤਵੰਗ ਅਭੰਜੈ। ਨਮਸਤਵੰਗ ਅਕਾਲੈ ਨਮਸਤਵੰਗ ਅਪਾਲੈ। ਨਮੋ ਸਰਬ ਦੇਸੈ ਨਮੋ ਸਰਬ ਭੇਸੈ। ਨਮੋ ਰਾਜ ਰਾਜੇ ਨਮੋ ਸਾਜ ਸਾਜੈ। ਨਮੋ ਸ਼ਾਹ ਸ਼ਾਹੈ ਨਮੋ ਮਾਹ ਮਾਹੇ। ਨਮੋ ਗੀਤ ਗੀਤੈ ਨਮੋ ਪ੍ਰੀਤ ਪ੍ਰੀਤੈ। ਨਮੋ ਰੋਖ ਰੋਖੈ ਨਮੋ ਸੋਖ ਸੁਖੈ। ਨਮੋ ਸਰਬ ਰੋਗੈ ਨਮੋ ਸਰਬ ਭੋਗੈ। ਨਮੋ ਸਰਬ ਜੀਤੰਗ ਨਮੋ ਸਰਬ ਪੀਤੰਗ। ਨਮੋ ਸਰਬ ਗਿਆਨੰਗ ਨਮੋ ਪਰਮ ਤਾਨੰਗ। ਨਮੋ ਸਰਬ ਮੰਤਰੰਗ ਨਮੋ ਸਰਬ ਜੰਤਰੰਗ। ਨਮੋ ਸਰਬ ਦ੍ਰਿਸੰਗ ਨਮੋ ਸਰਬ ਕ੍ਰਿਸੰਗ। ਨਮੋ ਸਰਬ ਰੰਗੈ ਤ੍ਰਿਭੰਗੀ ਅਨੰਗੈ। ਨਮੋ ਜੀਵ ਜੀਵੰਗ ਨਮੋ ਬੀਜ ਬੀਜੈ। ਅਖਿਜੈ ਅਭਿਜੈ ਸਮਸਤੰਗ ਪ੍ਰਸਿਜੈ। ਕਿਰਪਾਲੰ ਸਰੂਪੈ ਕੋ ਕਰਮੰਗ ਪਰਣਾਸੀ। ਸਦਾ ਸਰਬ ਦਾਰਿਦ ਸਿੱਧੰਗ ਨਿਵਾਸੀ। ਚਰਪਟ ਛੰਦ ਤਵੈ ਪ੍ਰਸਾਦ। ਅੰਮ੍ਰਿਤ ਕਰਮੈ ਅੰਮ੍ਰਿਤ ਧਰਮੈ। ਅਖਲ ਜੋਗੈ ਅਚਲ ਭੋਗੈ। ਅਚਲ ਰਾਜੈ ਅਟਲ ਸਾਜੈ। ਅਖਲ ਧਰਮੰਗ ਅਲਖ ਕਰਮੰਗ। ਸਰਬੰਗ ਦਾਤਾ ਸਰਬੰਗ ਗਿਆਤਾ। ਸਰਬੰਗ ਭਾਨੈ ਸਰਬੰਗ ਮਾਨੈ। ਸਰਬੰਗ ਪ੍ਰਾਣੰਗ ਸਰਬੰਗ ਤ੍ਰਾਣੰਗ। ਸਰਬੰਗ ਭੁਗਤਾ ਸਰਬੰਗ ਜੁਗਤਾ। ਸਰਬੰਗ ਦੇਵੰਗ ਸਰਬੰਗ ਭੇਵੰਗ। ਸਰਬੰਗ ਕਾਲੈ ਸਰਬੰਗ ਪਾਲੈ। ਰੁਆਲ ਛੰਦ ਤਵੈ ਪ੍ਰਸਾਦ। ਆਦ ਰੂਪ ਅਨਾਦ ਮੂਰਤ ਅਜੋਨ ਪੁਰਖ ਅਪਾਰ। ਸਰਬ ਮਾਨ ਤਿਰਮਾਨ ਦੇਵ ਅਭੇਵ ਆਦਿ ਉਦਾਰ। ਸਰਬ ਪਾਲਕ ਸਰਬ ਕਾਲਕ ਸਰਬ ਕੋ ਪੁਨ ਕਾਲ। ਜਤਰ ਤਤਰ ਬਿਰਾਜਹੀ ਅਵਧੂਤ ਰੂਪ ਰਿਸਾਲ। ਨਾਮ ਠਾਮ ਨ ਜਾਤ ਜਾ ਕਰ ਰੂਪ ਰੰਗ ਨਾ ਰੇਖ।
ਆਦਿ ਪੁਰਖ ਉਦਾਰ ਮੂਰਤ ਅਜੂਨ ਆਦਿ ਅਸੇਖ। ਦੇਸ ਔਰ ਨਾ ਭੇਸ ਜਾ ਕਰ ਰੂਪ ਰੇਖ ਨਾ ਰਾਗ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਨਾਮ ਕਾਮ ਬਹੀਨ ਪੇਖਤ ਤਾਮਹੂ ਨਹਿ ਜਾਹੇ। ਸਰਬ ਮਾਨ ਸਰਬੱਤਰ ਮਾਨ ਸੰਦੈਵ ਮਾਨਤ ਤਾਹੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਦੇਵ ਭੇਵ ਨਾ ਜਾਣਹੀ ਜਿਹ ਬੇਦ ਔਰ ਕਤੇਬ। ਰੂਪ ਰੰਗ ਨਾ ਜਾਤ ਪਾਤ ਸੋ ਜਾਣਈ ਕਿਹ ਜੇਬ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਬਹੀਨ। ਚੱਕਰ ਬੱਕਰ ਫਿਰੈ ਚਤਰ ਚੱਕ ਮਾਨਹੀ ਪੁਰਤੀਨ। ਲੋਕ ਚੌਦਹ ਕੇ ਬਿਖ ਜਗ ਜਾਪਹੀ ਜਿਹ ਜਾਪ। ਆਦਿ ਦੇਵ ਅਨਾਦਿ ਮੂਰਤ ਥਾਪਿਓ ਸਭੇ ਜਹ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਵਿਸਬ ਰਚਿਓ ਸੋ ਜੰਭਵ ਗੜਨ ਭੰਜਨ ਹਾਰ। ਕਾਲਹੀਨ ਕਲਾ ਸੰਜੁਗਤ ਅਕਾਲ ਪੁਰਖ ਆਦੇਸ। ਧਰਮ ਧਾਮ ਸੂ ਭਰਮ ਰਹਿਤ ਅਭੂਤ ਅਲਖ ਅਪੇਸ। ਅੰਗ ਰਾਗ ਨਾ ਰੰਗ ਜਾ ਕਹੈ ਜਾਤ ਪਾਤ ਨਾ ਨਾਮ। ਗਰਬ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਆਪ ਰੂਪ ਅਮੀਕ ਅਨਿਉਸਤਤ ਏਕ ਪੁਰਖ ਅਬਧੂਤ। ਗਰਬ ਗੰਜਨ ਸਰਬ ਭੰਜਨ ਆਦਿ ਰੂਪ ਅਸੂਤ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਕਾਇਕ ਸਰਬ ਕੋ ਪ੍ਰਤਿਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਪੇਖ। ਸਰਬ ਸ਼ਾਸਤਰ ਨਾ ਜਾਣਹੀ ਜਿਹ ਰੂਪ ਰੰਗ ਅਰੁ ਰੇਖ। ਪਰਮ ਵੇਦ ਪੁਰਾਨ ਜਾ ਕਹੈ ਨੇਤ ਭਾਖਤ ਨਿਤ। ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵਈ ਬਹੁ ਚਿਤ। ਮਧੁਭਾਰ ਛੰਦ ਤਵੈ ਪ੍ਰਸਾਦ। ਗੁਣ ਗਨ ਉਦਾਰ ਮਹਿਮਾ ਅਪਾਰ। ਆਸਨ ਅਭੰਗ ਉਪਮਾ ਅਨੰਗ। ਅਨਭਉ ਪ੍ਰਕਾਸ਼ ਨਿਸ ਦਿਨ ਅਨਾਸ। ਆਜਾਨ ਬਾਹੂ ਸਾਹਨ ਸਾਹੂ। ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ। ਇੰਦਰਾਨ ਇੰਦਰ ਬਾਲਾਨ ਬਾਲ ਰੰਕਾਨ ਰੰਕ ਕਾਲਾਨ ਕਾਲ। ਅਨਭੂਤ ਅੰਗ ਆਭਾ ਅਭੰਗ ਗਤ ਮਿਤ ਅਪਾਰ ਗੁਣ ਗਨ ਉਦਾਰ। ਮੁਨ ਗਨ ਪ੍ਰਣਾਮ ਨਿਰਭੈ ਨਿਕਾਮ ਅਤ ਦੁਤ ਪ੍ਰਚੰਡ ਮਿਤ ਗਤ ਅਖੰਡ।
ਆਲਿਸਿਆ ਕਰਮ ਅਦ੍ਰਿਸਿਆ ਧਰਮ ਸਰਬਾ ਪ੍ਰਣਾਢਿ ਅਨਡੰਡ ਬਾਢਿ। ਚਾਚਰੀ ਛੰਦ ਤਵੈ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰਿਅੰਗ ਕਰਿਅੰਗ ਨਿਰਨਾਮੈ ਅਕਾਮੈ। ਭੁਜੰਗ ਪ੍ਰਿਆਤ ਛੰਦ। ਚਤਰ ਚੱਕਰ ਕਰਤਾ ਚਤਰ ਚੱਕਰ ਹਰਤਾ, ਚਤਰ ਚੱਕਰ ਦਾਨੈ ਚਤਰ ਚੱਕਰ ਜਾਨੈ। ਚਤਰ ਚੱਕਰ ਵਰਤੀ ਚਤਰ ਚੱਕਰ ਭਰਤੀ, ਚਤਰ ਚੱਕਰ ਪਾਲੈ ਚਤਰ ਚੱਕਰ ਗਾਲੇ। ਚਤਰ ਚੱਕਰ ਪਾਸੈ ਚਤਰ ਚੱਕਰ ਵਾਸੈ, ਚਤਰ ਚੱਕਰ ਮਾਨੀਐ ਚਤਰ ਚੱਕਰ ਦਾਨੀਐ। ਚਾਚਰੀ ਛੰਦ। ਨਾ ਸਤਰੈ ਨਾ ਮਿੱਤਰੈ ਨਾ ਪਰਮੰਗ ਨਾ ਪਿਤਰੈ, ਨਾ ਕਰਮੰਗ ਨਾ ਕਾਏ ਅਜਨਮੰਗ ਅਜਾਏ। ਨਾ ਚਿਤਰੈ ਨਾ ਮਿੱਤਰੈ ਪਰੇ ਹੈ ਪਵਿੱਤਰੈ, ਪ੍ਰਥੀਸੈ ਅਦੀਸੈ ਅਦਰੀਸੈ ਅਕਰੀਸੈ। ਭਗਵਤੀ ਛੰਦ ਤਵੈ ਪ੍ਰਸਾਦ। ਕਥ ਦੇ ਕੇ ਅਸ਼ਿਜ ਦੇਸੇ ਕੇ ਅਭਿਜ ਪੇਸੈ, ਕੇ ਅਗੰਜ ਕਰਮੈ ਕੇ ਅਪੰਜ ਕਰਮ ਭਰਮੈ। ਕੇ ਅਭਿਜ ਲੋਕੈ ਕੇ ਅਦਿਤ ਸੋਕੈ, ਕੇ ਅਵਧੂਤ ਵਰਨੈ ਕੇ ਵਿਭੂਤ ਕਰਨੈ। ਕੇ ਰਾਜੰ ਪ੍ਰਭਾਹੈ ਕੇ ਧਰਮੰ ਤੁਜਾਹੈ, ਕੇ ਆਸੋਕ ਵਰਨੈ ਕੇ ਸਰਬਾ ਅਪਰਣੈ। ਕੇ ਜਗਤੰ ਕਿਰਤੀ ਹੈ ਕੇ ਛਤਰੰ ਛਤਰੀ ਹੈ, ਕੇ ਬ੍ਰਹਮੰ ਸਰੂਪੈ ਕੇ ਅਨੁਭਉ ਅਨੂਪੈ। ਕੇ ਆਦਿ ਅਦੇਵ ਹੈ ਕੇ ਆਪ ਅਭੇਵ ਹੈ, ਕੇ ਚਿਤਰੰ ਬਹੀਨੈ ਕੇ ਏਕੈ ਅਧੀਨੈ। ਕੇ ਰੋਜੀ ਰਜਾ ਕੈ ਰਹੀਮੈ ਰਹਾਕੈ, ਕੇ ਪਾਕ ਬਿਅਵ ਹੈ ਕੇ ਗੈਬੁਲ ਗੈਬ ਹੈ। ਕੇ ਅਫਬੁਲ ਗੁਨਾਹ ਹੈ ਕੇ ਸ਼ਾਹਾਨ ਸ਼ਾਹ ਹੈ, ਕੇ ਕਾਰਨ ਕੋ ਨਿੰਦ ਹੈ ਕੇ ਰੋਜੀ ਦਹਿੰਦ ਹੈ। ਕੇ ਰਾਜਕ ਰਹੀਮ ਹੈ ਕੇ ਕਰਮੰ ਕਰੀਮ ਹੈ, ਕੇ ਸਰਬੰ ਕਲੀ ਹੈ ਕੇ ਸਰਬੰ ਦਲੀ ਹੈ। ਕੇ ਸਰਬਤਰ ਮਾਨੀਐ ਕੇ ਸਰਬਤਰ ਦਾਨੀਐ, ਕੇ ਸਰਬਤਰ ਗੌਨੈ ਕੇ ਸਰਬਤਰ ਭਾਉਨੈ। ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ, ਕੇ ਸਰਬਤਰ ਰਾਜੇ ਕੇ ਸਰਬਤਰ ਸਾਜੇ। ਕੇ ਸਰਬਤਰ ਦੀਨੈ ਕੇ ਸਰਬਤਰ ਲੀਨੈ, ਕੇ ਸਰਬਤਰ ਜਾਹੋ ਕੇ ਸਰਬਤਰ ਭਾਹੋ। ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ, ਕੇ ਸਰਬਤਰ ਕਾਲੈ ਕੇ ਸਰਬਤਰ ਪਾਲੈ। ਕੇ ਸਰਬਤਰ ਹੰਤਾ ਕੇ ਸਰਬਤਰ ਗੰਤਾ, ਕੇ ਸਰਬਤਰ ਭੇਖੀ ਕੇ ਸਰਬਤਰ ਪੇਖੀ। ਕੇ ਸਰਬਤਰ ਕਾਜੈ ਕੇ ਸਰਬਤਰ ਰਾਜੈ, ਕੇ ਸਰਬਤਰ ਸੋਖੈ ਕੇ ਸਰਬਤਰ ਪੋਖੈ। ਕੇ ਸਰਬਤਰ ਤਰਾਣੈ ਕੇ ਸਰਬਤਰ ਪ੍ਰਾਣੈ, ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ। ਕੇ ਸਰਬਤਰ ਮਾਨੀਐ ਸਦੈਵੰ ਪ੍ਰਧਾਨੀਐ, ਕੇ ਸਰਬਤਰ ਜਪੀਐ ਕੇ ਸਰਬਤਰ ਥਾਪੀਐ। ਕੇ ਸਰਬਤਰ ਭਾਨੈ ਕੇ ਸਰਬਤਰ ਮਾਨੈ, ਕੇ ਸਰਬਤਰ ਇੰਦਰੈ ਕੇ ਸਰਬਤਰ ਚੰਦਰੈ। ਕੇ ਸਰਬੰ ਕਲੀਮੈ ਕੇ ਪਰਮੰ ਫਹੀਮੈ, ਕੇ ਅਕਾਲ ਅਲਾਮੈ ਕੇ ਸਾਹਿਬ ਕਲਾਮੈ। ਕੇ ਹੁਸਨਲ ਵਜੂ ਹੈ ਤਮਾਮਲ ਰੁਜੂ ਹੈ, ਹਮੇਸੁਲ ਸਲਾਮੈ ਸਲੀਕਤ ਮੁਦਾਮੈ। ਗਨੀਮੁਲ ਸ਼ਿਕਸਤੈ ਗਰੀਬੁਲ ਪਰਸਤੈ, ਬੇਲੰਤੁਲ ਮਕਾਨੈ ਜਮੀਨੁਲ ਜਮਾਨੇ। ਤਮੀਜੁਲ ਤਮਾਮੈ ਰਜੂਅਲ ਨਿਦਾਨੈ, ਹਰੀਫੁਲ ਅਜੀਮੈ ਰਜਾਇਕ ਯਕੀਨੈ।
ਅਨੇਕੁਲ ਤਰੰਗ ਹੈ, ਅਭੇਦ ਹੈ, ਅਭੰਗ ਹੈ, ਅਜੀਜੁਲ ਨਿਵਾਜ ਹੈ, ਗਨੀਮੁਲ ਖਿਰਾਜ ਹੈ, ਨਿਰਯੁਕਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ, ਪ੍ਰਭੁਗਤ ਪ੍ਰਭਾ ਹੈ, ਸੁਯੁਕਤ ਸੁਧਾ ਹੈ, ਸਦੈਵੰ ਸਰੂਪ ਹੈ, ਅਭੇਦੀ ਅਨੂਪ ਹੈ, ਸਮਸਤੋ ਪਰਾਜ ਹੈ, ਸਦਾ ਸਰਬ ਸਾਜ ਹੈ, ਸਮਸਤੁਲ ਸਲਾਮ ਹੈ, ਸਦੈਵਲ ਅਕਾਮ ਹੈ, ਨਿਰਬਾਧ ਸਰੂਪ ਹੈ, ਅਗਾਧ ਹੈ, ਅਨੂਪ ਹੈ, ਓੰਗ ਆਦ ਰੂਪੈ, ਅਨਾਦ ਸਰੂਪੈ, ਅਨੰਗੀ ਅਨਾਮੈ, ਤ੍ਰਿਭੰਗੀ ਤ੍ਰਿਕਾਮੈ, ਤ੍ਰਿਵਰਗੰ ਤ੍ਰਿਬਾਧੈ, ਅਗੰਜੈ ਅਗਾਧੈ, ਸੁਭੰਗ ਸਰਬ ਭਾਗੈ, ਸੁਸਰਬਾ ਅਨੁਰਾਗੈ, ਤ੍ਰਿਭਗਤ ਸਰੂਪ ਹੈ, ਅਚਿਜ ਹੈ, ਅਛੂਤ ਹੈ, ਕੇ ਨਰਕੰ ਪਰਨਾਸ ਹੈ, ਪ੍ਰਤਿਊਲ ਪ੍ਰਵਾਸ ਹੈ, ਨਿਰਯੁਕਤ ਪ੍ਰਭਾ ਹੈ, ਸਦੈਵੰ ਸਦਾ ਹੈ, ਵਿਭੁਗਤ ਸਰੂਪ ਹੈ, ਪ੍ਰਯੁਗਤ ਅਨੂਪ ਹੈ, ਨਿਰਯੁਕਤ ਸਦਾ ਹੈ, ਵਿਭੁਗਤ ਪ੍ਰਭਾ ਹੈ, ਅਨਿਯੁਕਤ ਸਰੂਪ ਹੈ, ਪ੍ਰਯੁਗਤ ਅਨੂਪ ਹੈ। ਚਾਚਰੀ ਛੰਦ। ਅਭੰਗ ਹੈ, ਅਨੰਗ ਹੈ, ਅਭੇਖ ਹੈ, ਅਲੇਖ ਹੈ, ਅਪਰਮ ਹੈ, ਅਕਰਮ ਹੈ, ਅਨਾਦ ਹੈ, ਜੁਗਾਦ ਹੈ, ਅਜੈ ਹੈ, ਅਭੈ ਹੈ, ਅਭੂਤ ਹੈ, ਅਤੂਤ ਹੈ, ਅਨਾਸ ਹੈ, ਉਦਾਸ ਹੈ, ਅਧੰਦ ਹੈ, ਅਬੰਧ ਹੈ, ਅਭਗਤ ਹੈ, ਬਿਰਕਰਤ ਹੈ, ਅਨਾਸ ਹੈ, ਪ੍ਰਕਾਸ਼ ਹੈ, ਨਿਚਿੰਤ ਹੈ, ਸੁਨਿੰਤ ਹੈ, ਅਲੇਖ ਹੈ, ਅਦਿਖ ਹੈ, ਅਲੇਖ ਹੈ, ਅਭੇਖ ਹੈ, ਅਟਾਹ ਹੈ, ਅਗਾਹ ਹੈ, ਅਸੰਭ ਹੈ, ਅਗੰਭ ਹੈ, ਅਨੀਲ ਹੈ, ਅਨਾਦ ਹੈ, ਅਨਿਤ ਹੈ, ਸੁਨਿਤ ਹੈ, ਅਜਾਤ ਹੈ, ਆਜ਼ਾਦ ਹੈ। ਚਰਪਟ ਛੰਦ ਤਵੈ ਪ੍ਰਸਾਦ। ਸਰਬੰਗ ਹੰਤਾ ਸਰਬੰਗ ਗੰਤਾ ਸਰਬੰਗ ਖਿਆਤਾ ਸਰਬੰਗ ਗਿਆਤਾ ਸਰਬੰਗ ਹਰਤਾ ਸਰਬੰਗ ਕਰਤਾ ਸਰਬੰਗ ਪ੍ਰਾਣੰਗ ਸਰਬੰਗ ਤ੍ਰਾਣੰਗ ਸਰਬੰਗ ਕਰਮੰਗ ਸਰਬੰਗ ਧਰਮੰਗ ਸਰਬੰਗ ਜੁਗਤਾ ਸਰਬੰਗ ਮੁਕਤਾ। ਰਸਾਵਲ ਛੰਦ ਤਵੈ ਪ੍ਰਸਾਦ। ਨਮੋ ਨਰਕ ਨਾਸੈ ਸਦੈਵੰ ਪ੍ਰਕਾਸ਼ੈ ਅਨੰਗੰ ਸਰੂਪੈ ਅਭੰਗੰ ਵਿਭੂਤੇ ਪਰਮਾਥੰ ਪਰਮਾਥੈ ਸਦਾ ਸਰਬ ਸਾਥੇ ਅਗਾਧ ਸਰੂਪੈ ਨਿਰਬਾਧ ਵਿਭੂਤੈ। ਅਨੰਗੀ ਅਨਾਮੈ ਤ੍ਰਿਭੰਗੀ ਤ੍ਰਿਕਾਮੈ ਨਿਰਭੰਗੀ ਸਰੂਪੈ ਸਰਬੰਗੀ ਅਨੂਪੈ। ਨਾ ਪੋਤਰੇ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ। ਨਿਰਸਾਕੰ ਸਰੀਕ ਹੈ, ਅਮੀਤੋ ਅਮੀਕ ਹੈ, ਸਦੈਵੰ ਪ੍ਰਭਾ ਹੈ, ਅਜੈ ਹੈ, ਅਜਾ ਹੈ। ਭਗਵਤੀ ਛੰਦ ਤਵੈ ਪ੍ਰਸਾਦ। ਕੇ ਜਾਹਰ ਜਹੂਰ ਹੈ, ਕੇ ਹਾਜ਼ਰ ਹਜੂਰ ਹੈ, ਹਮੇਸੁਲ ਸਲਾਮ ਹੈ, ਸਮਸਤੁਲ ਕਲਾਮ ਹੈ। ਕੇ ਸਾਹਿਬ ਦਿਮਾਗ ਹੈ, ਕੇ ਹੁਸਨਲ ਚਰਾਗ ਹੈ, ਕੇ ਕਾਮਲ ਕਰੀਮ ਹੈ, ਕੇ ਰਾਜਕ ਰਹੀਮ ਹੈ, ਕੇ ਰੋਜੀ ਦਹਿੰਦ ਹੈ, ਕੇ ਰਾਜਕ ਰਹਿੰਦ ਹੈ, ਕਰੀਮੁਲ ਕਮਾਲ ਹੈ, ਕੇ ਹੁਸਨਲ ਜਮਾਲ ਹੈ, ਗਨੀਮੁਲ ਖਿਰਾਜ ਹੈ, ਗਰੀਬੁਲ ਨਿਵਾਜ ਹੈ, ਹਰੀਫੁਲ ਸ਼ਿਕਨ ਹੈ, ਹਿਰਾਸੁਲ ਫਿਗਨ ਹੈ, ਕਲੰਕੰ ਪਰਨਾਸ ਹੈ, ਸਮਸਤੁਲ ਨਿਵਾਸ ਹੈ, ਅਗੰਜੁਲ ਗਨੀਮ ਹੈ, ਰਜਾਇਕ ਰਹੀਮ ਹੈ, ਸਮਸਤੁਲ ਜੁਬਾਂ ਹੈ, ਕੇ ਸਾਹਿਬ ਕੇ ਰਾਹ ਹੈ, ਕੇ ਨਰਕੰ ਪਰਨਾਸ ਹੈ, ਵਹਿਸਤੁਲ ਨਿਵਾਸ ਹੈ, ਕੇ ਸਰਬੁਲ ਗਵਨ ਹੈ, ਹਮੇਸੁਲ ਰਵਨ ਹੈ, ਤਮਾਮੁਲ ਤਮੀਜ ਹੈ, ਸਮਸਤੁਲ ਅਜੀਜ ਹੈ, ਪਰੰਗ ਪਰਮ ਈਸ ਹੈ, ਸਮਸਤੁਲ ਆਦੀਸ ਹੈ, ਆਦੇਸੁਲ ਅਲੇਖ ਹੈ, ਹਮੇਸੁਲ ਅਪੇਖ ਹੈ, ਜਮੀਨੁਲ ਜਮਾਲ ਹੈ, ਅਮੀਕੁਲ ਇਮਾ ਹੈ, ਕਰੀਮੁਲ ਕਮਾਲ ਹੈ, ਕੈਰ ਜੁਰਤ ਜਮਾਲ ਹੈ, ਕੇ ਅਚਲੰ ਪ੍ਰਕਾਸ਼ ਹੈ, ਕੇ ਅਮਿਤੋ ਸੁਬਾਸ ਹੈ, ਕੇ ਅਜਬ ਸਰੂਪ ਹੈ, ਅਮਿਤੋ ਵਿਭੂਤ ਹੈ, ਕੇ ਅਮਿਤੋ ਪਸਾ ਹੈ, ਕੇ ਆਤਮ ਪ੍ਰਭਾ ਹੈ, ਕੇ ਅਚਲੰਗ ਅਨੰਗ ਹੈ, ਅਮਿਤੋ ਅਭੰਗ ਹੈ। ਮਧੁਪਾਰ ਛੰਦ ਤਵੈ ਪ੍ਰਸਾਦ। ਮੁਨ ਮਨ ਪ੍ਰਣਾਮ ਗੁਣ ਗਨ ਮੁਦਾਮ, ਹਰ ਬਰ ਅਗੰਜ ਹਰ ਨਰ ਪ੍ਰਪੰਜ। ਅਨ ਗਨ ਪ੍ਰਣਾਮ ਮੁਨ ਮਨ ਸਲਾਮ, ਹਰ ਨਰ ਅਖੰਡ ਬਰ ਨਰ ਅਮੰਡ। ਅਨਭਵ ਅਨਾਸ ਮੁਨ ਮਨ ਪ੍ਰਕਾਸ਼, ਗੁਣ ਗਨ ਪ੍ਰਣਾਮ ਜਲ ਥਲ ਮੁਦਾਮ। ਅਨਛਿਜ ਅੰਗ ਆਸਨ ਅਭੰਗ, ਉਪਮਾ ਅਪਾਰ ਗਤ ਮਿਤ ਉਦਾਰ। ਜਲ ਥਲ ਅਮੰਡ ਦਿਸ ਵਿਸ ਅਭੰਡ, ਜਲ ਥਲ ਮਹੰਤ ਦਿਸ ਵਿਸ ਬੇਅੰਤ। ਅਨਭਵ ਅਨਾਸ ਤ੍ਰਿਤ ਧਰ ਤੁਰਾਸ, ਆਜਾਨ ਬਾਹੂ ਏਕੈ ਸਦਾਹੂ। ਓੰਕਾਰ ਆਦ ਕਥਨੀ ਅਨਾਦ, ਖਲ ਖੰਡ ਖਿਆਲ ਗੁਰਵਰ ਅਕਾਲ। ਘਰ ਘਰ ਪ੍ਰਣਾਮ ਚਿਤ ਚਰਨ ਨਾਮ, ਅਨਛਿਜ ਗਾਤ ਅਜਿਜ ਨ ਬਾਤ। ਅਣਝੰਜ ਗਾਤ ਅਨਰੰਜ ਬਾਤ, ਅਨਟੁੱਟ ਭੰਡਾਰ ਅਨਠਟ ਅਪਾਰ। ਆਡੀਠ ਧਰਮ ਅਤ ਠੀਠ ਕਰਮ, ਅਣਬਰਨ ਅਨੰਤ ਦਾਤਾ ਮਹੰਤ। ਹਰ ਬੋਲ ਮਨਾ ਛੰਦ ਤਵੈ ਪ੍ਰਸਾਦ। ਕਰੁਣਾਲਿਆ ਹੈ ਅਰ ਕਾਲਿਆ ਹੈ, ਖਲ ਖੰਡਨ ਹੈ ਮਹਿ ਮੰਡਨ ਹੈ। ਜਗਤ ਵੇਸਵਰ ਹੈ ਪਰਮੇਸ਼ਵਰ ਹੈ, ਕਲ ਕਾਰਣ ਹੈ ਸਰਬ ਉਬਾਰਨ ਹੈ। ਤ੍ਰਿਤ ਕੇ ਧਰਨ ਹੈ ਜਗ ਕੇ ਕਰਨ ਹੈ, ਮਨ ਮਾਨੀਐ ਹੈ ਜਗ ਜਾਨੀਐ ਹੈ। ਸਰਬੰਗ ਪਰ ਹੈ ਸਰਬੰਕਰ ਹੈ, ਸਰਬ ਪਾਸਿ ਹੈ ਸਰਬਨਾਸਿ ਹੈ। ਕਰੁਣਾ ਕਰ ਹੈ ਬਿਸੰਬਰ ਹੈ, ਸਰਬ ਵੇਸਵਰ ਹੈ ਜਗਤ ਵੇਸਵਰ ਹੈ। ਬ੍ਰਹਮੰਡਸ ਹੈ ਖਲ ਖੰਡਸ ਹੈ, ਪਰ ਤੇ ਪਰ ਹੈ ਕਰੁਣਾ ਕਰ ਹੈ। ਅਜਪਾ ਜਪ ਹੈ ਅਸਪਾ ਥਪ ਹੈ, ਅਕਿਰਤਾ ਕਿਰਤ ਹੈ ਅਮਿਰਤਾ ਅੰਮ੍ਰਿਤ ਹੈ। ਅਮਿਰਤਾ ਅੰਮ੍ਰਿਤ ਹੈ ਕਰੁਣਾ ਕਿਰਤ ਹੈ, ਅਕਿਰਤਾ ਕਿਰਤ ਹੈ ਧਰਤੀ ਤ੍ਰਿਤ ਹੈ। ਅੰਮ੍ਰਿਤ ਵੇਸਵਰ ਹੈ ਪਰਮੇਸ਼ਵਰ ਹੈ, ਅਕਿਰਤਾ ਕਿਰਤ ਹੈ ਅਮਿਰਤਾ ਅੰਮ੍ਰਿਤ ਹੈ। ਅਜਬਾ ਕਿਰਤ ਹੈ ਅਮਿਰਤਾ ਅੰਮ੍ਰਿਤ ਹੈ, ਨਿਰਨਾਇਕ ਹੈ ਖਲ ਖਾਇਕ ਹੈ। ਬੇਸੰਭਰ ਹੈ ਕਰੁਣਾਲਯ ਹੈ, ਨਿਰਪਨਾਇਕ ਹੈ ਸਰਬ ਪਾਇਕ ਹੈ। ਭਵ ਭੰਜਨ ਹੈ ਅਰਗੰਜਨ ਹੈ, ਰਿਪਤਾਪਨ ਹੈ ਜਪ ਜਾਪਨ ਹੈ। ਅਕਲੰਕ੍ਰਿਤ ਹੈ ਸਰਬਾਕ੍ਰਿਤ ਹੈ, ਕਰਤਾ ਕਰ ਹੈ ਹਰਤਾ ਹਰ ਹੈ। ਪਰਮਾਤਮ ਹੈ ਸਰਬਾਤਮ ਹੈ, ਆਤਮ ਹੈ ਆਤਮ ਵਸ ਹੈ ਜਸ ਕੇ ਜਸ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਸੂਰਜ ਸੂਰਜੈ, ਨਮੋ ਚੰਦਰ ਚੰਦਰੈ, ਨਮੋ ਰਾਜ ਰਾਜੈ, ਨਮੋ ਇੰਦਰ ਇੰਦਰੈ। ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬਿੰਦਰ ਬਿੰਦਰੈ, ਨਮੋ ਬੀਜ ਬੀਜੈ। ਨਮੋ ਰਾਜ ਸੰਗ ਤਮਾ ਸੰਗ ਸੰਤ ਰੂਪੈ, ਨਮੋ ਪਰਮ ਤਾਤੰਗ ਅਤਾਤੰਗ ਸਰੂਪੈ।
ਨਮੋ ਜੋਗ ਜੋਗੈ ਨਮੋ ਗਿਆਨ ਗਿਆਨੈ ਨਮੋ ਮੰਤਰ ਮੰਤਰੈ ਨਮੋ ਧਿਆਨ ਧਿਆਨੈ ਨਮੋ ਜੁਧ ਜੁਧੈ ਨਮੋ ਗਿਆਨ ਗਿਆਨੈ ਨਮੋ ਪੂਜ ਪੂਜੈ ਨਮੋ ਪਾਨ ਪਾਨੈ ਨਮੋ ਕਾਲੈ ਕਰਤਾ ਨਮੋ ਸੰਤ ਰੂਪੈ ਨਮੋ ਇੰਦਰ ਇੰਦਰੈ ਅਨਾਦੰ ਵਿਭੂਤੈ ਕਲੰਕਾਰ ਰੂਪੈ ਅਲੰਕਾਰ ਅਲੰਕੈ ਨਮੋ ਆਸੈ ਆਸੈ ਨਮੋ ਬਾਂਕ ਬੰਕੈ ਅਭੰਗੀ ਸਰੂਪੈ ਅਨੰਗੀ ਅਨਾਮੈ ਤ੍ਰਿਭੰਗੀ ਤ੍ਰਿਕਾਲੈ ਅਨੰਗੀ ਅਕਾਮੈ। ਏਕ ਅਸ਼ਰੀ ਛੰਦ। ਅਜੈ ਅਲੈ ਅਪੈ ਅਬੈ ਅਭੂ ਅਜੂ ਅਨਾਸ ਅਕਾਸ ਅਗੰਜ ਅਭੰਜ ਅਲਖ ਅਭਖ ਅਕਾਲ ਦਿਆਲ ਅਲੇਖ ਅਭੇਖ ਅਨਾਮ ਅਕਾਮ ਅਗਾਟਾ ਅਨਾਥੈ ਪ੍ਰਮਾਥੈ ਅਜੋਨੀ ਅਮੋਨੀ। ਨਾ ਰਾਗੈ ਨਾ ਰੰਗੈ ਨਾ ਰੂਪੈ ਨਾ ਰੇਖੈ ਅਕਰਮੰਗ ਅਭਰਮੰਗ ਅਗੰਜੈ ਅਲੇਖੈ। ਭੁਜੰਗ ਪ੍ਰਿਆਤ ਛੰਦ। ਨਮਸਤੁਲ ਪ੍ਰਣਾਮੈ ਸਮਸਤੁਲ ਪ੍ਰਣਾਸੈ ਅਗੰਜੁਲ ਅਨਾਮੈ ਸਮਸਤੁਲ ਨਿਵਾਸੈ। ਨਿਰਕਰਮੰਗ ਵਿਭੂਤੈ ਸਮਸਤਲ ਸਰੂਪੈ ਕੁਕਰਮੰਗ ਪ੍ਰਣਾਸੀ ਸੁਧਰਮੰਗ ਵਿਭੂਤੈ। ਸਦਾ ਸਚਿਦਾਨੰਦ ਸਤਰੰਗ ਪ੍ਰਣਾਸੀ ਕਰੀਮੁਲ ਕੋ ਮਿੰਦਾ ਸਮਸਤੁਲ ਨਿਵਾਸੀ। ਅਜਾਇਬ ਵਿਭੂਤੈ ਗਜਾਇਬ ਗਨੀਮੈ ਹਰੀਅੰਗ ਕਰੀਅਮ ਕਰੀਮੁਲ ਰਹੀਮੈ। ਚਤਰ ਚੱਕਰਵਰਤੀ ਚਤਰ ਚੱਕਰ ਭਗਤੈ ਸੋ ਚੰਪਵ ਸੁੰਭ ਸਰਬਦਾ ਸਰਬ ਜੁਗਤੈ। ਦੁਕਾਲੰਗ ਪਰਨਾਸੀ ਦਿਆਲੰਗ ਸਰੂਪੈ ਸਦਾ ਅੰਗ ਸੰਗੈ ਅਪੰਗੰ ਵਿਭੂਤੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।